ਉੱਠਿਆ ਵਿਆਹ ਕਰਾਉਣ ਦਾ ਕੀੜਾ, ਮੈਂ ਮਾਰੇ ਕਾਰਡ ਛਪਾ ਕੇ ਵੀਰਾ, ਚੱਕ ਲਿਆ ਝੋਲਾ ਵਾਂਗ ਫਕੀਰਾ ਰਿਸ਼ਤੇਦਾਰੀ 'ਚ ਵੰਡਣ ਨੂੰ। ਓਏ ਫੜਾਉਂਦੇ ਲੋਕ ਲਿਫਾਫੇ 'ਚ ਪਾ ਕੇ ਦਰੀ ਖੇਸ ਤੇ ਕੰਬਲ ਨੂੰ। ਬਥੇਰਾ ਲੋਕਾਂ ਨੇ ਸੀ ਸਮਝਾਇਆ, ਤੂੰ ਐਡਾ ਬਿੱਡ ਕਾਸ ਤੋਂ ਲਾਇਆ। ਕਾਰਡ ਮੈਂ 500-700 ਛਪਾਇਆ, ਮਹੀਨਾ ਚੱਲਿਆ ਝਾਮ ਜੀ। ਵਿਆਹ ਤੋਂ ਹਫ਼ਤਾ ਪਹਿਲਾਂ ਕਰਤਾ ਸੀ ਚੁੱਲ੍ਹੇ ਨਿਉਂਦਾ ਆਮ ਜੀ। ਚੱਕ ਲਏ ਦੇਗਾਂ ਪਰਾਤਾਂ ਟੱਬ ਕੌਲੀਆਂ ਥਾਲ ਗਲਾਸ ਤੇ ਜੱਗ, ਭੱਠੀਆਂ ਖੁਰਚਣੇ ਤਵੀਆਂ ਮੱਘ ਚੜਾਉਣੀ ਕੜਾਹੀ ਭਾਈ ਨੇ, ਤੇ ਆਮਰ ਬੇਲ ਜਿੱਡੀ ਬਣਾਤੀ ਕਹਿੰਦੇ ਲਿਸਟ ਹਲਵਾਈ ਨੇ। ਪਾਲਕ ਮੇਥੀ ਧਨੀਆ ਜੀਰਾ ਟਮਾਟਰ ਗਾਜਰ ਗੋਭੀ ਖੀਰਾ, ਮੈਦਾ ਬੇਸਨ ਖੰਡ ਮਤੀਰਾ ਪਾ ਕੇ ਟਰਾਲੀ 'ਚ ਤੋਰ ਤੇ, ਦੇ ਕੇ ਲੱਖ ਛਡਾਇਆ ਖਹਿੜਾ ਬਰਨਾਲੇ ਕਰਿਆਨੇ ਸਟੋਰ ਤੇ। ਲੱਡੂ ਜਲੇਬੀਆਂ ਕਰਤੀ ਆਮ, ਭੱਠੀ ਚੱਲੇ ਸੁਬ੍ਹਾ ਸ਼ਾਮ, ਤੜਕੇ ਰੋਟੀਆਂ ਆਥਣੇ ਨਾਨ, ਮੀਟ 'ਚ ਮੁਰਗਾ ਮਸਲੀ ਜੀ, ਕਰਾਉਣੀ ਪਿੰਡ 'ਚ ਬੱਲੇ ਬੱਲੇ, ਦਾਰੂ ਮਹਿੰਗੀ ਚੱਕ ਲਈ ਜੀ। 7 ਦਿਨ ਪਹਿਲਾਂ ਕੰਮ ਚਲਾਇਆ, 3 ਦਿਨ ਪਹਿਲਾਂ ਡੀਜੇ ਲਾਇਆ, ਸ਼ਗਨ ਤੇ ਪੌਣਾ ਪਿੰਡ ਬੁਲਾਇਆ, ਕੱਢਦਾ ਗਾਲਾਂ ਬਾਪ ਕੁੜੇ। ਪਹੁੰਚ ਗਈ 10 ਲੱਖ ਤੇ ਸੂਈ, ਅਜੇ ਤਾਂ ਪਈ ਬਰਾਤ ਕੁੜੇ। ਹੈਨਾ ਮਿੱਤਰੋ, ਬਾਪ ਗਾਲਾਂ ਲੱਗ ਗਿਆ ਕੱਢਣ, ਹਾਲੇ ਤਾਂ 10 ਲੱਖ ਤੇ ਤਾਂ ਸੂਈ ਪਹੁੰਚ ਗਈ ਯਾਰ, ਹਾਲੇ ਤਾਂ ਬਰਾਤ ਪਈ ਆ ਹਨਾ। 12-13 ਕਿਲੋ ਮੀਟ ਖਵਾਤਾ, ਬੀਰਾਂ ਠੰਡਿਆਂ ਦਾ ਗਾਹ ਪਾਤਾ ਓਏ, ਟੋਕਰਾ ਡਿਸਪੋਜ਼ਲਾਂ ਦਾ ਲਾਤਾ, ਪੀ ਕੇ ਦਾਰੂ ਦਾ ਢੋਲ ਕੁੜੇ, ਤੇ ਪਾ ਕੇ ਠੇਲੀਆਂ ਛੱਡ ਕੇ ਆਏ ਦਰਵਾਜ਼ੇ ਰਾਤਾਂ ਨੂੰ ਖੋਲ੍ਹ ਕੁੜੇ। ਸਪੀਕਰ 'ਚ ਬੋਲਿਆ ਬਾਬੇ ਨੇ ਤੜਕੀ, ਜਾਣਾ ਬਰਾਤ ਜਿਨ੍ਹਾਂ ਨੇ ਚੜਕੀ, 40 ਸਕਾਰਪੀਓ ਮਿੰਟਾਂ 'ਚ ਭਰਤੀ ਕਰਾਈਆਂ ਅੱਠ ਮੌਕੇ ਤੇ, ਤੇ ਫਿਰਦਾ ਬੰਦੇ 'ਚ ਬੰਦਾ ਵੱਜਦਾ ਹੋ ਗਿਆ ਇਕੱਠ ਮੌਕੇ ਤੇ। ਤੇ ਇਦੂੰ ਬਾਅਦ 'ਚ ਮਿੱਤਰੋ ਕੀ ਹੋਇਆ ਨਾ, ਪੈ ਗਈ ਪੈਲਸ ਵਿੱਚ ਲੜਾਈ, ਕੁਰਸੀਆਂ ਬੱਗਵੀਆਂ ਜਾਣ ਚਲਾਈ। 1.5 ਲੱਖ 'ਚ ਪਈ ਭਰਾਈ ਕੌਲੀ ਕੱਪ ਪਲੇਟ ਦੀ, 80,000 'ਚ ਕਰਾਈ ਮੁਰੰਮਤ ਸੀਸੇ ਵਾਲੇ ਟਫਨ ਗੇਟ ਦੀ। ਲੈ ਲਿਆ ਪੰਗਾ ਕਰਕੇ ਇਕੱਠ ਓਏ, ਕੱਲੀਆਂ ਬਰਾਤ ਦੀਆਂ ਗੱਡੀਆਂ 60। ਖੁੱਲ੍ਹ ਗਏ ਖੋਪੜ ਡੂੰਘੇ ਫੱਟ ਪੈਲਸ 'ਚ ਦੋਵੇਂ ਧਿਰਾਂ ਦੇ, ਚਾੜ੍ਹਦੇ ਇੱਕ ਦੂਜੇ ਕਨੀ ਸੀ ਮੁੱਛਾਂ ਬੈਠੇ ਕੁਰਸੀਆਂ ਤੇ ਚਿਰਾਂ ਦੇ। ਯਾਦ ਰਹੂ ਦਿਨ ਉਹ ਸਾਨੂੰ ਕੀ ਕੀ ਬੀਤੀ ਪੁੱਛਦਾ ਕਾਹਨੂੰ, ਇਕੱਠ ਨਹੀਂ ਕਰਨਾ ਅਸਾਂ ਅਗਾਂਹ ਨੂੰ, ਲਾ ਕੇ ਕੰਨਾਂ ਨੂੰ ਹੱਥ ਕੁੜੇ। ਲੋਨ ਤੇ ਲਿਮਟਾਂ ਥੱਲੇ ਆ ਗਏ, ਸਾਡੀ ਤਾਂ ਹੋ ਗਈ ਬੱਸ ਕੁੜੇ। ਇਸ ਗੱਲ ਤੋਂ ਕੀਤਾ ਸੀ ਖਰਚਾ ਕਿ ਪਿੰਡ 'ਚ ਹੋਊ ਸਾਡੀ ਚਰਚਾ, ਲੋਕੀ ਕਹਿਣਗੇ ਬੜਾ ਕੀਤਾ ਖਰਚਾ ਫਲਾਨਿਆਂ ਦੇ ਮੁੰਡੇ ਦੇ ਵਿਆਹ ਤੇ। ਹੁਣ ਕੱਢਦੇ ਇਹੀ ਲੋਕ ਨੇ ਗਾਲਾਂ ਮਿਲਦੇ ਜਦੋਂ ਕਿਸੇ ਰਾਹ ਤੇ। ਕਹਿੰਦੇ ਪਤਾ ਕੀ ਕਹਿੰਦੇ ਨੇ ਲੋਕ? ਕਹਿੰਦੇ ਕੀ ਲੋੜ ਸੀ ਕਰਜ਼ ਵਧਾਇਆ ਓਏ, ਐਵੇਂ ਤੂੰ ਵਿਆਹ ਸਾਦਾ ਕਿਉਂ ਨਹੀਂ ਕਰਾਇਆ, ਕਰਜ਼ਾ ਸਿਰ ਉੱਪਰ ਚੜ੍ਹਾਇਆ। ਤੇ ਪਾਰਟੀ ਪਿੰਡ 'ਚ ਕਰਨੀ ਸੀ, ਜਾਂਦੇ 10-20 ਬੰਦੇ ਬਰਾਤ ਦੇ, ਇੱਕ ਅੱਧੀ ਗੱਡੀ ਕਰਨੀ ਸੀ। ਤੇ ਮੇਰੇ ਸਮਝ 'ਚ ਹੁਣ ਗੱਲ ਪਈ, ਤੇ ਮਾੜਾ ਕਹਿਣ ਵਾਲੇ ਜਾਂਦੇ ਕਹੀ, ਤੂੰ ਫਾਹਾ ਅੱਡੀਆਂ ਚੱਕ ਨਾ ਲਈਂ, ਇਹ ਦੁਨੀਆ ਬੜੀ ਭੰਤੀ ਆ ਬਈ। ਨਾ ਖੜ੍ਹਦੇ ਜਦੋਂ ਮੁਸੀਬਤ ਪਈ ਕਿਸੇ ਵੀ ਵਿਆਹ ਅਖੰਡ ਭੋਗ ਤੇ, ਤੇ ਇਹ ਹੰਕਾਰ ਨੇ ਵੱਡੇ ਵੱਡੇ ਲੋਕ ਭਾਰੀ ਕਰਜ਼ੇ 'ਚ ਡੋਬ ਤੇ। ਮੁੜ ਕੇ ਆਉਣਾ ਨਹੀਂ ਕੰਮ ਲੋਟ, ਤੂੰ ਬੈਠਾ ਰਹੀਂ ਸੋਗ ਤੇ, ਤੇ ਹੰਕਾਰ ਨੇ ਵੱਡੇ ਵੱਡੇ ਭਾਰੀ ਲੋਕ ਕਰਜ਼ੇ 'ਚ ਡੋਬ ਤੇ। ਮਿੱਤਰੋ, ਜੇ ਗੱਲ ਸੱਚੀ ਲੱਗੀ ਨਾ ਤਾਂ ਵੀਡੀਓ ਸ਼ੇਅਰ ਕਰ ਦਿਓ। ਹੰਕਾਰ ਨੇ ਲੋਕ ਵੱਡੇ ਵੱਡੇ ਭਾਰੀ ਕਰਜ਼ੇ 'ਚ ਡੋਬ ਤੇ। ਵੱਡੇ ਵੱਡੇ ਵਿਆਹ ਫਲਾਣਾ ਧਮਕਾ ਪ੍ਰੋਗਰਾਮ, ਛੋਟੇ ਛੋਟੇ ਪ੍ਰੋਗਰਾਮ ਰੱਖਿਆ ਕਰੋ। ਜੇ ਸੱਚੀ ਗੱਲ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ ਜੀ।